ਕੋਈ ਨਿੱਘ ਹੈ ਨਹੀਂ ਔਰ ਕੈਪਟਨ ਸਾਹਿਬ ਜਿੱਥੇ ਬੈਠੇ ਆ ਉੱਥੇ ਹੀ ਨੇ। ਇਸ 'ਚ ਕੋਈ ਜ਼ਿਆਦਾ ਜ਼ਰੂਰਤ ਨਹੀਂ ਕੋਈ ਸਵਾਲ ਜਵਾਬ ਕਰਨ ਦਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਜਾ ਰਿਹਾ, ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਰਹਿਣਗੇ। ਇੱਕ ਸਟੇਟਮੈਂਟ ਵੀ ਆ ਗਈ ਹੈ, ਤਾਂ ਮੇਰੇ ਖਿਆਲ 'ਚ ਇਹਦਾ ਸਵਾਲ ਤਾਂ ਕੋਈ ਮਾਇਨੇ ਨਹੀਂ ਰੱਖਦਾ।
ਮੈਮ, ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ ਕੈਪਟਨ ਸਾਹਿਬ
ਬਾਹਰ
ਕੋਈ ਗੱਲਬਾਤ ਨਹੀਂ, ਮੇਰੀ ਗੱਲਬਾਤ ਤਾਂ ਅਲੱਗ ਗੱਲ ਹੈ। ਮੈਂ ਸੋਚਿਆ ਤੁਸੀਂ ਕਾਂਗਰਸ ਦੇ ਨਾਲ ਪੁੱਛ ਰਹੇ ਹੋ।
ਜੀ ਇਸ ਮੁੱਦੇ ਤੇ?
ਬਿਲ ਨਹੀਂ, ਬਿਲਕੁਲ ਨਹੀਂ ਜਾ ਰਹੇ।
ਮੈਮ
ਬਾਰ-ਬਾਰ ਸਮਝੌਤੇ ਦੀ ਗੱਲ ਕਰ ਰਹੀ ਹੈ ਅਕਾਲੀ ਦਲ ਨਾਲ, ਲੱਗਦਾ ਕਿ ਕਿਤੇ ਨਾ ਕਿਤੇ ਗੱਲਬਾਤ ਚੱਲ ਰਹੀ ਹੈ ਅਜੇ ਵੀ?
ਦੇਖੋ, ਉਹ ਬਾਰ-ਬਾਰ ਉਹਨਾਂ ਨੇ ਇਹ ਵੀ ਕਿਹਾ ਸੀ ਇੰਟਰਵਿਊ 'ਚ ਕਿ ਇਹ ਮੇਰਾ ਪਰਸਨਲ ਵਿਊ ਹੈਗਾ ਹੈ ਔਰ ਇਹ ਪਾਰਟੀ ਨੂੰ ਵੀ ਪਹੁੰਚਾਇਆ ਉਹਨਾਂ ਨੇ ਪਹਿਲੇ, ਤਾਂ ਹੁਣ ਪਾਰਟੀ ਦੇ ਹਾਈ ਕਮਾਂਡ ਦੇ ਉੱਤੇ ਹੈ, ਅਕਾਲੀ ਦਲ ਦੇ ਉੱਤੇ, ਉਹਨਾਂ ਨੇ ਕੀ ਕਰਨਾ ਨਹੀਂ ਕਰਨਾ।
ਮੈਮ, ਬੀਜੇਪੀ ਕੀ ਕਰਨ ਲੱਗੀ ਹੈ? ਕਿਉਂਕਿ ਸਤਾਰਾਂ ਤਰੀਕ ਤੱਕ ਜਿਹੜੇ ਐਸਐਸਪੀ ਪਟਿਆਲਾ ਨੇ ਉਹ ਛੁੱਟੀ ਤੇ ਨੇ। ਜੇਕਰ ਉਹ ਅਠਾਰਾਂ ਤਰੀਕ ਨੂੰ ਜਾਂ ਸਤਾਰਾਂ ਤਰੀਕ ਨੂੰ ਜੁਆਇਨ ਕਰਦੇ ਨੇ ਤਾਂ ਬੀਜੇਪੀ ਦਾ ਕੀ ਸਟੈਂਡ ਰਹਿਣ ਵਾਲਾ ਹੈ? ਕੀ ਅੱਗੇ ਆਸ ਹੈ ਜਾਂ ਕੋਈ ਵਿਰੋਧ ਹੋਏਗਾ ਜਾਂ ਕਿਸ ਤਰੀਕੇ ਨਾਲ ਹੋਏਗਾ?
ਦੇਖੋ, ਉਹਨਾਂ ਨੂੰ ਦੇਖੋ ਜੇ ਜੁਆਇਨ ਕਰਦੇ ਆ ਨਹੀਂ ਕਰਦੇ, ਇਹ ਬੀਜੇਪੀ ਦੇ ਜਿਹੜੇ ਸਾਡੇ ਸੀਨੀਅਰ ਬੰਦੇ ਨੇ, ਜਿਹੜੇ ਪ੍ਰਧਾਨ ਨੇ, ਇਹ ਉਹ ਸਟੈਂਡ ਲੈਣਗੇ ਕਿਉਂਕਿ ਸਟੇਟ ਦਾ ਮੈਟਰ ਹੈ।
ਇੰਨਾ ਕੁਝ ਹੋਣ ਦੇ ਬਾਵਜੂਦ ਮਹਾਰਾਣੀ ਸਾਹਿਬ, ਲੱਗਦਾ ਕਿ ਬੀਜੇਪੀ ਦੇ ਪੋਲ ਕੁਝ ਫਰਕ ਪਊਗਾ ਕਿ ਜਿਵੇਂ ਵੋਟ ਪਰਸੈਂਟੇਜ ਦੀ ਗੱਲ ਕਰੀ ਵੀ ਇੰਨਾ ਕੁਝ ਹੋਇਆ ਸਰਕਾਰ ਵੱਲੋਂ, ਲੋਕਾਂ ਦਾ ਝੁਕਾਅ?
ਦੇਖੋ, ਜੋ ਮਰਜ਼ੀ ਹੋਇਆ ਨਹੀਂ ਹੋਇਆ, ਜੋ ਮਰਜ਼ੀ ਰਿਜ਼ਲਟ ਆਉਣ, ਇੱਕ ਗੱਲ ਅੱਜ ਸਪਸ਼ਟ ਹੋ ਗਈ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿ ਬੀਜੇਪੀ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਹੈ। ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਬੀਜੇਪੀ ਦੀ ਚਰਚਾ ਹੋ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ। ਮੇਰੇ ਖਿਆਲ 'ਚ ਸਾਰੇ ਹੀ ਤੁਹਾਨੂੰ ਦੱਸਣਗੇ ਹੁਣੇ ਕਿ ਕਿਸ ਵਧੀਆ ਤਰੀਕੇ ਦੇ ਨਾਲ ਰਿਸਪੌਂਸ ਮਿਲਿਆ। ਪਹਿਲੀ ਵਾਰੀ ਬੀਜੇਪੀ ਪਿੰਡਾਂ ਦੇ ਵਿੱਚ ਇੱਕ ਇਲੈਕਸ਼ਨ ਲੜ ਰਹੀ ਹੈ ਔਰ ਜੋ ਮਰਜ਼ੀ ਰਿਜ਼ਲਟ ਆਇਆ, ਇਹ ਜਿਹੜਾ ਕਦਮ ਚੱਕਿਆ ਗਿਆ, ਇਹ ਜਿਹੜੀ ਨੀਂਹ ਭਰੀ ਗਈ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਜ਼ਲਟ ਦਊਗੀ।
ਠੀਕ ਹੈ।